ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੇ ਭਾਰਤੀਆਂ ਨੂੰ ਅਮਰੀਕਾ ਦੇ ਵੱਲੋਂ ਡਿਪੋਰਟ ਕੀਤਾ ਗਿਆ, ਆਖਿਰਕਾਰ ਉਹਨਾਂ ਦੇ ਲਈ ਜਿਹੜੀ ਰੁਜ਼ਗਾਰ ਦੀ ਮੰਗ ਕਿਉਂ ਉੱਠਣ ਲੱਗੀ ਹੈ, ਜਦੋਂ ਕਿ ਜਿਹੜੇ ਆਪਣੀ ਨਿੱਜੀ ਪ੍ਰਾਪਰਟੀਆਂ ਨੂੰ ਵੇਚ ਕੇ ਡੰਕੀ ਰੂਟ ਦੇ ਰਾਹੀਂ ਜਾਂ ਫਿਰ ਵਿਦੇਸ਼ ਜਾਣ ਦੇ ਲਾਲਚ ਦੇ ਵਿੱਚ ਲੋਕ ਜਿਹੜੇ ਉਹ ਵਿਦੇਸ਼ ਗਏ, ਤਾਂ ਉਹਨਾਂ ਦੇ ਲਈ ਹੁਣ ਜਿਹੜਾ ਪੰਜਾਬ ਸਰਕਾਰ ਤੋਂ ਰੁਜ਼ਗਾਰ ਦੀ ਮੰਗ ਕਿਉਂ ਉੱਠਣ ਲੱਗੀ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਟਰੰਪ ਦੇ ਵੱਲੋਂ ਜਿਹੜਾ ਅਮਰੀਕਾ ਦੇ ਵਿੱਚ ਚੋਣਾਂ ਹੀ ਜਿਹੜਾ ਪ੍ਰਵਾਸੀਆਂ ਨੂੰ ਬਾਹਰ ਕੱਢਣ ਦੇ ਮੁੱਦੇ ਦੇ ਉੱਪਰ ਲੜੀਆਂ ਗਈਆਂ ਸੀ। ਟਰੰਪ ਨੇ ਇਹ ਚੋਣਾਂ ਜਿੱਤਣ ਤੋਂ ਬਾਅਦ ਫਿਰ ਟਰੰਪ ਨੇ ਜਿਹੜਾ ਫੈਸਲਾ ਕੀਤਾ, ਉਸਨੇ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਉਸਨੇ ਐਲਾਨ ਕੀਤਾ ਕਿ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਬਿਨਾਂ ਵੀਜ਼ੇ ਤੋਂ ਅਵੈਧ ਰੂਪ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜੇਗਾ। ਫਿਰ ਸਿਲਸਿਲਾ ਜਿਹੜਾ ਉਹ ਸ਼ੁਰੂ ਹੁੰਦਾ ਹੈਗਾ ਲੋਕਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਣ ਦਾ, ਜਿਹੜਾ ਇਹ ਕੋਈ ਸੌਖਾ ਕੰਮ ਨਹੀਂ ਸੀ ਕਿ ਬਲਕਿ ਲੋਕਾਂ ਨੂੰ ਉਹਨਾਂ ਨੂੰ ਗੁਲਾਮੀ ਤੇ ਅਪਰਾਧੀ ਹੋਣ ਦਾ ਅਹਿਸਾਸ ਵੀ ਨਾਲ ਕਰਵਾਇਆ ਜਾਣਾ ਸੀ, ਜਿਨ੍ਹਾਂ ਨੂੰ ਉਹਨਾਂ ਦੇ ਦੇਸ਼ ਵਾਪਸ ਭੇਜਿਆ ਜਾਣਾ ਸੀ। ਉਸੇ ਤਰੀਕੇ ਦੇ ਨਾਲ ਭਾਰਤ ਦੇ 104 ਵਿਅਕਤੀਆਂ ਨੂੰ ਵੀ Punjab ਦੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਉਤਾਰਿਆ ਗਿਆ। ਉਹਨਾਂ ਦੇ ਹੱਥ ਕੜੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ, ਬੇੜੀਆਂ ਉਹਨਾਂ ਨੂੰ ਲਾਈਆਂ ਗਈਆਂ ਸੀ। ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਬ੍ਰਾਜ਼ੀਲ ਦੇ ਲੋਕਾਂ ਨੂੰ ਰਸਤੇ ਦੇ ਵਿੱਚ ਪਾਣੀ ਪੀਣ ਲਈ ਨਹੀਂ ਦਿੱਤਾ ਗਿਆ, ਵਾਸ਼ਰੂਮ ਯੂਜ਼ ਨਹੀਂ ਕਰਨ ਦਿੱਤਾ ਗਿਆ, ਉਸੇ ਤਰੀਕੇ ਦੇ ਨਾਲ ਹਰ ਦੇਸ਼ ਦੇ ਯਾਤਰੀ ਦੇ ਨਾਲ ਕੀਤਾ ਗਿਆ। ਹੁਣ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜਾ 30 Punjab ਦੇ, 33 ਹਰਿਆਣੇ ਦੇ, 33 ਗੁਜਰਾਤ ਦੇ ਅਤੇ 2 ਮਹਾਰਾਸ਼ਟਰ, 2 ਚੰਡੀਗੜ੍ਹ ਦੇ ਵਿਅਕਤੀ ਜਿਹੜੇ ਉਹ ਸ਼ਾਮਲ ਸੀ। ਇਹਨਾਂ ਦੇ ਵਿੱਚ ਕੁਝ ਲੋਕ ਉਹ ਸੀਗੇ ਜੋ ਏਜੰਟਾਂ ਦੇ ਧੱਕੇ ਚੜ੍ਹੇ ਅਤੇ ਜਿਹੜੇ ਠੱਗੀ ਦਾ ਸ਼ਿਕਾਰ ਹੋਏ, ਅਤੇ ਕੁਝ ਲੋਕ ਉਹ ਸੀ ਜਿਹੜੇ ਡੰਕੀ ਰੂਟ ਦੇ ਰਾਹੀਂ ਅਮਰੀਕਾ ਦੇ ਵਿੱਚ ਗਏ। ਕੁਝ ਨੂੰ ਏਜੰਟਾਂ ਦੇ ਵੱਲੋਂ ਜਿਹੜਾ ਨਜ਼ਦੀਕੀ ਦੇਸ਼ ਦੇ ਵਿੱਚ ਜਾ ਕੇ ਕਿਹਾ ਗਿਆ ਕਿ ਉਹ ਡੰਕੀ ਲਾ ਦੇਣ, ਉਹਨਾਂ ਦੇ ਲਈ ਇਹ ਰਸਤਾ ਸਭ ਤੋਂ ਵਧੀਆ ਤੇ ਸੇਫ ਹੋਵੇਗਾ ਅਮਰੀਕਾ ਦੇ ਵਿੱਚ ਜਾਣ ਦਾ, ਤੇ ਉਹਨਾਂ ਲੋਕਾਂ ਨੇ ਏਜੰਟਾਂ ਦੀ ਜਿਹੜੀ ਉਹ ਗੱਲ ਮੰਨੀ ਵੀ 40 ਤੋਂ 50 ਲੱਖ ਰੁਪਇਆ ਦੇਣ ਤੋਂ ਬਾਅਦ। ਕੁਝ ਲੋਕ ਆਪਣੀ ਜ਼ਮੀਨ ਜਾਇਦਾਦ ਪ੍ਰਾਪਰਟੀ ਵੇਚ ਕੇ ਅਮਰੀਕਾ ਦੇ ਵਿੱਚ ਅਵੈਧ ਰੂਪ ਦੇ ਨਾਲ ਸੈਟਲ ਹੋਣ ਦੀ ਕੋਸ਼ਿਸ਼ ਕਰਨ ਦੇ ਨਾਲ ਫਿਰ ਉੱਥੇ ਗਏ। ਫਿਰ ਉਸੇ ਤਰੀਕੇ ਨਾਲ ਜਿਹੜਾ ਪੰਜਾਬੀਆਂ ਦੇ ਵਿੱਚ ਇੱਕ ਭਾਵਨਾ ਜਦੋਂ ਪੈਦਾ ਹੋ ਜਾਂਦੀ ਹੈ, Punjab ਦੀ ਭਾਵਨਾ ਹੁੰਦੀ ਹੈ ਕਿ ਡੁੱਬਦੇ ਹੋਏ ਵਿਅਕਤੀ ਨੂੰ ਜਿਹੜਾ ਉਹ ਸਹਾਰਾ ਦੇਣ ਦੀ। ਹੁਣ ਵਿਦੇਸ਼ ਦੀ ਧਰਤੀ ਤੋਂ ਵਾਪਸ ਪਹੁੰਚੇ ਇਹਨਾਂ ਨੌਜਵਾਨਾਂ ਦੇ ਲਈ ਜਿਹੜਾ Punjab ਦੇ ਵਿੱਚ Punjab ਸਰਕਾਰ ਤੋਂ ਰੁਜ਼ਗਾਰ ਦੇਣ ਦੀ ਮੰਗ ਜਿਹੜੀ ਉਹ ਉੱਠਣ ਲੱਗੀ ਹੈ। ਕੁਝ ਸੰਸਥਾਵਾਂ ਦੇ ਵੱਲੋਂ ਵੀ ਜਿਹੜਾ ਕਿਹਾ ਗਿਆ ਹੈਗਾ, ਕੁਝ ਰਾਜਨੀਤਿਕ ਲੀਡਰਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ Punjab ਸਰਕਾਰ ਨੂੰ ਇਹਨਾਂ ਨੌਜਵਾਨਾਂ ਦੀ ਜਿਹੜੀ ਬਾਂਹ ਹੈ ਉਹ ਫੜਨੀ ਚਾਹੀਦੀ ਹੈ, ਜਿਹੜੇ ਅਮਰੀਕਾ ਦੇ ਵੱਲੋਂ ਵਾਪਸ ਭੇਜੇ ਗਏ ਨੇ। ਹਾਲਾਂਕਿ ਸਰਕਾਰ ਦੇ ਵੱਲੋਂ ਇਸ ਉੱਪਰ ਹਾਲੇ ਤੱਕ ਕੋਈ ਟਿੱਪਣੀ ਜਿਹੜੀ ਉਹ ਨਹੀਂ ਕੀਤੀ ਗਈ। Punjab ਦੇ ਮੰਤਰੀ ਕੁਲਦੀਪ ਧਾਲੀਵਾਲ ਜ਼ਰੂਰ ਵਿਦੇਸ਼ ਤੋਂ ਪਰਤੇ ਇਹਨਾਂ ਨੌਜਵਾਨਾਂ ਨੂੰ ਜ਼ਰੂਰ ਮਿਲੇ ਨੇ ਅਤੇ ਕਿਹਾ ਇਹ ਜਾ ਰਿਹਾ ਕਿ Punjab ਦੇ ਵਿੱਚੋਂ ਜਿਹੜੇ ਅਮਰੀਕਾ ਦੇ ਵਿੱਚ ਰੁਜ਼ਗਾਰ ਲੱਭਣ ਦੇ ਲਈ ਗਏ ਸੀ ਤਾਂ ਉੱਥੇ ਦੀ ਸਰਕਾਰ ਨੇ ਜਿਹੜਾ ਉਹਨਾਂ ਦਾ ਰੁਜ਼ਗਾਰ ਖੋਹ ਲਿਆ ਅਤੇ ਹੁਣ Punjab ਸਰਕਾਰ ਇਹਨਾਂ ਨੂੰ ਰੁਜ਼ਗਾਰ ਦੇਵੇ ਅਤੇ ਇਹਨਾਂ ਦੀ ਬਾਂਹ ਫੜੇ। ਇਹ ਜਿਹੜੇ ਠੱਗਾਂ ਏਜੰਟਾਂ ਦੀ ਠੱਗੀ ਦਾ ਜਿਹੜੇ ਇਹ ਸ਼ਿਕਾਰ ਹੋਏ ਨੇ ਜਾਂ ਏਜੰਟ ਲੱਖਾਂ ਰੁਪਏ ਲੈ ਕੇ ਫਰਾਰ ਹੋ ਚੁੱਕੇ ਨੇਗੇ, ਤਾਂ ਹੁਣ ਇਹਨਾਂ ਨੌਜਵਾਨਾਂ ਸਿਰ ਲੱਖਾਂ ਰੁਪਏ ਦਾ ਜਿਹੜਾ ਕਰਜ਼ਾ ਹੈਗਾ ਉਹ ਹੁਣ ਉਹ ਕਦੋਂ ਚੁਕਤਾ ਹੋਊਗਾ ਜਾਂ ਉਹ ਕਿਵੇਂ ਉਸ ਤਰੀਕੇ ਨਾਲ ਉਸ ਨੂੰ ਚੁਕਾ ਸਕਣਗੇ, ਇਸ ਤੇ ਵੀ ਇੱਕ ਵੱਡਾ ਜਿਹੜਾ ਸਵਾਲ ਖੜ੍ਹਾ ਹੁੰਦਾ ਹੈਗਾ। ਉਸ ਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਤਕਰੀਬਨ 18,000 ਭਾਰਤੀਆਂ ਨੂੰ ਵਾਪਸ ਭੇਜਿਆ ਜਾਣਾ ਹੈਗਾ। ਅਮਰੀਕਾ ਦੇ ਜਿਹੜੀ ਲਿਸਟ ਉਹ ਤਿਆਰ ਕੀਤੀ ਗਈ ਹੈ, ਉਸ ਲਿਸਟ ਦੇ ਵਿੱਚ ਤਕਰੀਬਨ 18,000 ਭਾਰਤੀ ਨੇ, ਜਿਨ੍ਹਾਂ ਦੇ ਨਾਲ 2400 ਭਾਰਤੀ ਅਜਿਹੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਕੋਲ ਪਾਸਪੋਰਟ ਵੀ ਨਹੀਂ ਹਨ। ਹਾਲਾਂਕਿ ਇਹਨਾਂ ਨੂੰ ਜਿਹੜਾ ਵਾਪਸ ਭੇਜਿਆ ਜਾਣਾ ਹੈਗਾ ਜਾਂ ਫਿਰ ਹਾਲੇ ਤੱਕ ਇਸ ਉੱਪਰ ਜਿਹੜਾ ਕੋਈ ਫੈਸਲਾ ਨਹੀਂ ਆਇਆ ਹੈਗਾ। ਹੋ ਸਕਦਾ ਹੈ ਕਿ ਇਹ ਵਿਅਕਤੀ ਕਿਸੇ ਅਪਰਾਧਿਕ ਮਾਮਲੇ ਦੇ ਵਿੱਚ ਭਾਰਤ ਦੇ ਵਿੱਚ ਨਾਮਜ਼ਦ ਹੋਣ ਅਤੇ ਡੰਕੀ ਰੂਟ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਏ ਹੋਣ। ਹੁਣ ਦੇਖਣਾ ਇਹ ਹੋਵੇਗਾ ਕਿ ਹੁਣ ਜਿਹੜਾ ਅਮਰੀਕਾ ਇਸ ਦੇ ਉੱਪਰ ਅੱਗੇ ਕੀ ਸੰਗਿਆਨ ਲੈਂਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਦੇ ਵੱਲੋਂ ਵੀ ਅਮਰੀਕਾ ਦੌਰੇ ਦੇ ਉੱਪਰ ਉਹ ਜਾ ਰਹੇ ਨੇ। ਸ਼ਾਇਦ ਉਹਨਾਂ ਦੇ ਦੌਰੇ ਦਾ ਇਸ ਦੇ ਉੱਪਰ ਕੋਈ ਅਸਰ ਜਿਹੜਾ ਉਹ ਪੈ ਸਕਦਾ ਹੈਗਾ, ਕਿਉਂਕਿ ਜਦੋਂ ਇੱਕ ਪਹਿਲਾਂ ਮੀਡੀਆ ਦੇ ਵੱਲੋਂ ਵੀ ਪ੍ਰਚਾਰ ਕੀਤਾ ਗਿਆ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਦੋ ਦੇਸ਼ਾਂ ਦੇ ਵਿਚਕਾਰ ਜੰਗ ਨੂੰ ਜਿਹੜਾ ਉਹ ਟਾਲ ਸਕਦੇ ਨੇ, ਜੰਗ ਨੂੰ ਟਾਲ ਕੇ ਜਿਹੜਾ ਆਪਣੇ ਦੇਸ਼ ਦੇ ਯਾਤਰੀਆਂ ਨੂੰ ਉੱਥੋਂ ਬਾਹਰ ਕੱਢ ਸਕਦੇ ਨੇ ਅਤੇ ਮੀਡੀਆ ਦੇ ਵਿੱਚ ਇਹ ਜਿਹੜੀ ਖਾਸ ਚਰਚਾ ਬਣੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਭ ਤੋਂ ਸ਼ਕਤੀਸ਼ਾਲੀ ਜਿਹੜਾ ਉਹ ਦੱਸਿਆ ਗਿਆ ਸੀ। ਤਾਂ ਹੁਣ ਇਹ ਦੇਖਣਾ ਹੋਊਗਾ ਕਿ ਅੱਗੇ ਆਉਣ ਵਾਲਾ ਜਿਹੜਾ ਅਮਰੀਕੀ ਹਵਾਈ ਸੈਨਾ ਦਾ ਜਿਹੜਾ ਜਹਾਜ਼ ਹੈਗਾ ਉਸ ਦੇ ਵਿੱਚ ਭਾਰਤੀਆਂ ਨੂੰ ਲੈ ਕੇ ਆਉਣ ਦੇ ਵਿੱਚ ਰੋਕ ਲੱਗਦੀ ਹੈ ਜਾਂ ਫਿਰ ਇੱਕ ਸਿੰਪਲ ਪਲੇਨ ਦੇ ਰਾਹੀਂ ਉਹਨਾਂ ਨੂੰ ਵਾਪਸ ਭਾਰਤ ਲਿਆਂਦਾ ਜਾਊਗਾ। ਸੋ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ ਕਮੈਂਟ ਕਰਕੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।